ਸਤਿ ਸ੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ? ਉਮੀਦ ਆ ਤੁਸੀਂ ਸਾਰੇ ਠੀਕ ਠਾਕ ਹੋਣੇ ਆ। ਸੋ ਵੀਰ ਦਾ ਸਵਾਲ ਆ ਕਿ ਇਟਲੀ 9 ਮਹੀਨਿਆਂ ਦੇ ਪੇਪਰ ਤੇ ਜਾ ਕੇ ਪੇਪਰ ਕਿਵੇਂ ਬਣਨਗੇ, ਉੱਥੇ ਕਿਵੇਂ ਪੱਕਿਆ ਹੋਇਆ ਜਾ ਸਕਦਾ ਵਾ, ਕੀ ਹਿਸਾਬ ਕਿਤਾਬ ਆ ਸਾਰਾ ਪੇਪਰਾਂ ਦਾ ਦੱਸੋ। ਸੋ ਉਹਦੇ ਬਾਰੇ ਆਪਾਂ ਅੱਜ ਗੱਲ ਕਰਨੀ ਆ, ਨਾਲੇ ਦੱਸਾਂਗੇ ਨਾਲ ਨਾਲ ਕਿ 9 ਮਹੀਨਿਆਂ ਦੇ ਪੇਪਰ ਤੇ ਜਾਣ ਦਾ ਫਾਇਦਾ ਵੀ ਆ ਕਿ ਨਹੀਂ ਆ। ਸੋ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਿਓ ਕਿਉਂਕਿ ਬਹੁਤ ਲਾਹੇਵੰਦ ਹੋਣ ਜਾ ਰਹੀ ਹੈ। ਸੋ ਵੀਰਿਓ, ਬਹੁਤੇ ਤੁਹਾਡਿਆਂ 'ਚ ਉਹ ਹੋਣੇ ਆ ਜਿਨ੍ਹਾਂ ਨੇ ਹੁਣ ਪੇਪਰ ਭਰਨ ਦੀ ਸੋਚ ਰਹੇ, ਕਿਉਂਕਿ ਪੇਪਰ ਇਟਲੀ ਦੇ ਖੁੱਲ ਚੁੱਕੇ ਆ। 2026 ਡਾਇਰੈਕਟੋ ਫਲੂਸੀ ਦਾ ਜਿਹੜਾ ਕੋਟਾ ਖੁੱਲ ਗਿਆ ਵਾ, 23 ਅਕਤੂਬਰ ਦਾ ਖੁੱਲਿਆ, ਇਹ 7 ਦਸੰਬਰ ਤੱਕ ਭਰ ਹੋਣਾ ਵਾ ਤੇ ਨਵੇਂ ਸਾਲ ਚੜ੍ਹਦੇ ਨੂੰ ਇਹ ਜਿਹੜੇ ਪੇਪਰ ਜਮ੍ਹਾਂ ਹੋਣੇ ਆ। ਸੋ ਬਹੁਤਿਆਂ 'ਚ ਜਿਹੜੇ ਆਪਣੇ ਵੀਰ ਭੈਣ ਭਰਾ ਵਾ, ਉਹ ਜ਼ਿਆਦਾਤਰ 9 ਮਹੀਨੇ ਦੇ ਪੇਪਰ ਭਰਦੇ ਆ। ਹੁਣ 9 ਮਹੀਨੇ ਦੇ ਜਦੋਂ ਪੇਪਰ ਭਰਦੇ ਆ, ਤੁਸੀਂ ਇਟਲੀ ਜਾ ਕੇ ਕਿਹੜੀ ਕਿਹੜੀਆਂ ਚੀਜ਼ਾਂ ਕਰਨੀਆਂ ਉਹ ਧਿਆਨ ਨਾਲ ਦੇਖਣੀਆਂ, ਇਹ ਚੀਜ਼ਾਂ ਵਾ ਤੁਹਾਨੂੰ ਗਾਂਹ ਜਾ ਕੇ ਕੰਮ ਆਉਣੀਆਂ। ਸੋ ਜੋ 9 ਮਹੀਨਿਆਂ ਦੇ ਪੇਪਰ ਤੇ ਤੁਸੀਂ ਜਾਂਦੇ ਆ, ਪਹਿਲਾ ਜਿਹੜਾ ਮਾਲਕ ਆ ਤੁਹਾਡਾ, ਉਹ ਉੱਥੇ ਜਦੋਂ ਤੁਸੀਂ ਪਹੁੰਚਦੇ ਆ ਤਾਂ ਉਹ 8 ਦਿਨ ਦੇ ਵਿੱਚ ਵਿੱਚ ਜਿਹੜਾ ਇਮੀਗ੍ਰੇਸ਼ਨ ਨੂੰ ਦੱਸ ਦਿੰਦਾ ਕਿ ਮੈਂ ਆਹ ਬੰਦਾ ਮੰਗਾਇਆ ਵਾ, ਪ੍ਰੂਫ ਲੈ ਕੇ ਤੁਹਾਡਾ ਪਾਸਪੋਰਟ, ਤੁਹਾਡਾ ਜਿਹੜਾ ਵਰਕ ਕੰਟਰੈਕਟ ਵਾ ਕਿ ਇਹ ਬੰਦਾ ਮੰਗਾਇਆ, ਪਹੁੰਚ ਗਿਆ ਵਾ ਤੇ ਹੁਣ ਮੈਂ ਇਸ ਨੂੰ ਕੰਮ ਤੇ ਰੱਖਾਂਗਾ। ਉਸ ਤੋਂ ਬਾਅਦ ਉਹ ਕਰਦਾ ਵਾ ਟੈਕਸ ਨੰਬਰ ਤੁਹਾਡਾ ਅਪਲਾਈ। ਟੈਕਸ ਨੰਬਰ ਅਪਲਾਈ ਕਰਨ ਤੋਂ ਬਾਅਦ ਫਿਰ ਉਹ ਕਸਤੂਰੇ ਜਾਂਦਾ, ਇਮੀਗ੍ਰੇਸ਼ਨ ਪੁਲਿਸ ਹੁੰਦੀ ਹੈ ਉਹਨਾਂ ਕੋਲ ਜਾਂਦਾ, ਕਸਤੂਰੇ ਵਾਲਿਆਂ ਕੋਲ ਤੁਹਾਡਾ ਪਾਸਪੋਰਟ, ਵਰਕ ਕੰਟਰੈਕਟ, ਤੁਹਾਡੀਆਂ 4 ਫੋਟੋਆਂ ਲੱਗਦੀਆਂ ਵਾ। ਤੇ ਮੈਂ ਦੱਸ ਦਵਾਂ ਜਿਹੜਾ ਟੈਕਸ ਨੰਬਰ ਬਣਨਾ ਉਹਦਾ 16 ਤੋਂ 18 ਯੂਰੋ ਜਿਹੜਾ ਖਰਚਾ ਆਉਂਦਾ ਵਾ, ਤੇ ਉੱਪਰ ਥੱਲੇ ਹੋ ਸਕਦਾ ਸਟੇਟ ਦੇ ਹਿਸਾਬ ਨਾਲ ਕਿ ਜਿਹੜੇ ਏਰੀਏ ਤੁਸੀਂ ਰਹਿੰਦੇ ਆ। ਬਾਕੀ ਉਹ ਜਦੋਂ ਫਾਈਲ ਜਿਹੜੀ ਤੁਹਾਡੀ ਸਾਰੀ ਇਕੱਠੀ ਕਰਕੇ ਲੈ ਕੇ ਜਾਂਦਾ ਕਸਤੂਰੇ, ਤੇ ਉੱਥੇ 200-300 ਜਿਹੜਾ ਯੂਰੋ ਖਰਚਾ ਆਉਂਦਾ ਵਾ ਫਾਈਲ ਦਾ। ਉਹ ਜਮ੍ਹਾਂ ਹੋਣ ਤੋਂ ਬਾਅਦ ਫਿਰ ਉਡੀਕ ਹੁੰਦੀ ਆ, ਜਦੋਂ ਪੁਲਿਸ ਵਾਲੇ ਵੈਰੀਫਾਈ ਕਰਕੇ ਓਕੇ ਕਰ ਦਿੰਦੇ, ਉਸ ਤੋਂ ਬਾਅਦ ਤੁਸੀਂ ਕੰਮ ਜਿਹੜਾ ਸ਼ੁਰੂ ਕਰ ਸਕਦੇ ਆ। ਤੇ ਇਹ 'ਚ ਮੈਂ ਇਹ ਦੱਸ ਦੇਵਾਂ, 9 ਮਹੀਨਿਆਂ 'ਚ ਤੁਹਾਡੀ ਆਪਣੀ ਰਿਹਾਇਸ਼ ਨਹੀਂ ਹੁੰਦੀ। ਜ਼ਿਆਦਾਤਰ 99% ਮਾਲਕ ਨੇ ਰਿਹਾਇਸ਼ ਦਾ ਪ੍ਰੂਫ ਦੇਣਾ ਹੁੰਦਾ ਕਿ ਇਹ ਬੰਦਾ ਮੈਂ ਮੰਗਾਇਆ, ਉਹਨੇ ਰਿਹਾਇਸ਼ ਦੇਣੀ ਹੁੰਦੀ ਹੈ ਤੇ ਉਹ ਵੀ ਪ੍ਰੂਫ ਲੱਗਣਾ ਨਾਲ ਲਾਜ਼ਮੀ ਹੈ। ਇਟਲੀ ਹੁਣ 9 ਮਹੀਨਿਆਂ ਦੇ ਪੇਪਰ ਤੇ ਤੁਸੀਂ ਜਾ ਕੇ ਕੋਈ 6 ਮਹੀਨੇ ਰਹਿ ਸਕਦੇ ਆ ਜਾਂ ਕਈ 9 ਮਹੀਨੇ ਵੀ ਕੰਮ ਚੱਲਦਾ ਵਾ, ਪਰ 9 ਮਹੀਨੇ ਤੋਂ ਬਾਅਦ ਹੁਣ ਇਹ ਆ ਕਿ ਅਸੀਂ ਗਾਂਹ ਵਾਲਾ ਸਟੈਪ ਕਿੱਦਾਂ ਲੈਣਾ, ਭਾਵ ਪਰਮਿਸੋ ਦੇ ਸਗੋਰਨੋ, ਭਾਵ ਜਿਹੜੀ ਪੱਕੀ ਸਗੋਰਨੋ ਆ। ਮਾਲਕ ਕੀ ਕਰਦੇ ਆ, ਤੁਹਾਡੀ ਕੱਚੀ ਸਗੋਰਨੋ ਭਰ ਦਿੰਦੇ ਆ, ਕੱਚੀ ਦਾ ਭਾਵ ਟੈਂਪਰੇਰੀ। ਸੋ ਜਦ ਤੱਕ ਉਹ ਪੱਕੀ ਸਗੋਰਨੋ ਨਹੀਂ ਭਰਦਾ ਕਿ ਇਹ ਬੰਦਾ ਮੈਨੂੰ ਪਰਮਾਨੈਂਟ ਚਾਹੀਦਾ ਵਾ, ਕਨਵਰਜਨ ਦੇ ਜਿਹੜੇ ਪੇਪਰ ਲੱਗਣੇ ਆ, ਭਾਵ 9 ਤੋਂ ਸਾਲ ਦਾ ਕਰਾਉਣਾ, ਪਰਮਾਨੈਂਟ ਬੰਦਾ ਉਹਨੇ ਰੱਖਣਾ, ਉਹਨੂੰ ਫਿਰ ਸਾਲ ਦੀ TRC ਲਈ ਅਪਲਾਈ ਕਰਨਾ ਪੈਣਾ। ਜਿੱਦਾਂ ਤੁਸੀਂ ਪਹਿਲਾਂ ਪ੍ਰੋਸੈਸ ਜਿਹੜਾ ਵਾ ਭਾਰਤ, ਇੰਡੀਆ, ਪਾਕਿਸਤਾਨ ਜਿੱਥੇ ਵੀ ਹੈਗੇ ਆ ਸ਼ੁਰੂ ਕੀਤਾ ਸੀ ਵੀਜ਼ੇ ਦਾ, ਉਹੀ ਪ੍ਰੋਸੈਸ ਜਿਹੜਾ ਪਹੁੰਚ ਕੇ ਤੁਹਾਨੂੰ ਪਰਮਾਨੈਂਟ ਸਗੋਰਨੋ ਲੈਣ ਵਾਸਤੇ ਚੱਲ ਪੈਂਦਾ।
ਤੇ ਉਹਦੇ ਵਾਸਤੇ ਜਿਹੜੀਆਂ ਚੀਜ਼ਾਂ ਤੁਸੀਂ ਇਟਲੀ ਪਹੁੰਚ ਕੇ ਜਿਹੜੀ ਪਹਿਲਾਂ ਖਿਆਲ ਰੱਖਣੀ ਆ, ਜਦੋਂ ਵੀ ਜਾਂਦਿਆਂ ਨੇ ਤੁਸੀਂ ਸਿਮ ਤਾਂ ਲੈਣੀ ਆ, ਉਹਦੀ ਰਸੀਦ ਜ਼ਰੂਰ ਲੈ ਲਿਓ ਦੁਕਾਨਦਾਰ ਤੋਂ ਕਿ ਭਾਈ ਮੈਂ ਨਵਾਂ ਵਾਂ, ਮੈਨੂੰ ਇਹ ਪ੍ਰੂਫ ਚਾਹੀਦਾ ਵਾ, ਬਾਅਦ ਚੋਂ ਕੰਮ ਆਏਗਾ ਮੇਰਾ ਜਦੋਂ ਇਮੀਗ੍ਰੇਸ਼ਨ ਨੂੰ ਪੇਪਰ ਲਾਉਣੇ ਆ। ਜ਼ਿਆਦਾਤਰ ਜਿਹੜੀਆਂ ਤੁਹਾਨੂੰ ਪਤਾ ਰਸੀਦਾਂ ਦੀਆਂ ਛਾਈਆਂ ਉੜ ਜਾਂਦੀਆਂ, ਇਸ ਕਰਕੇ ਉਹਨੂੰ ਆਪਣੇ ਫੋਨ ਵਿੱਚ ਕੋਈ ਵੀ ਇਹ ਫੋਨ 'ਚ ਸਕੈਨ ਤਾਂ ਹੋ ਹੀ ਜਾਂਦਾ ਵਾ, ਤੇ ਉਹਦੀ ਸਕੈਨ ਕਰ ਲਿਓ, ਫੋਟੋ ਨਾ ਲਿਓ ਕਿਉਂ ਫੋਟੋ ਕਲੀਅਰ ਨਹੀਂ ਆਉਣੀ, ਪ੍ਰਿੰਟ ਸਕੈਨ ਕਰ ਲਿਓ। ਤੇ ਉਹ ਰਸੀਦਾਂ ਤੁਸੀਂ ਕੋਈ ਸ਼ਾਪਿੰਗ ਕਰਦੇ ਆ ਜਾਂ ਤੁਹਾਨੂੰ ਕੋਈ ਡਾਕ ਆਉਂਦੀ ਆ, ਤੁਸੀਂ ATM ਤੋਂ ਪੈਸੇ ਕਢਾਏ ਉਹਦੀ ਰਸੀਦ, ਤੇ WhatsApp 'ਤੇ ਤੁਹਾਡੀ ਕੋਈ ਐਕਟੀਵਿਟੀ ਹੋਈ ਆ ਉਹਦੀ ਰਸੀਦ, ਫੋਟੋ ਕਿਤੇ ਵੀ ਖਿੱਚੀ ਆ, ਉਹ 'ਚ ਲੋਕੇਸ਼ਨ ਵਾਲਾ ਆਪਸ਼ਨ ਹੁੰਦਾ, ਜ਼ਿਆਦਾਤਰ ਆਪਾਂ ਲੋਕੇਸ਼ਨ ਵਾਲਾ ਆਪਸ਼ਨ ਬਹੁਤਿਆਂ ਨੂੰ ਪਤਾ ਨਹੀਂ, ਆਪਾਂ ਆਫ ਰੱਖਦੇ ਹਾਂ, ਉਹ ਲੋਕੇਸ਼ਨ ਵਾਲਾ ਆਪਸ਼ਨ ਔਨ ਰੱਖੋ ਕਿ ਇਹ ਸਾਰੇ ਜਿਹੜੇ ਪ੍ਰੂਫ ਆ ਤੁਹਾਡੇ ਜਦੋਂ ਪੱਕੀ soggiorno ਭਰਨੀ ਇਹ ਨਾਲ ਲੱਗਣੇ ਆ। ਜਿੰਨੇ ਜ਼ਿਆਦਾ ਪ੍ਰੂਫ ਹੋਊਗੇ ਉਨੀ ਜ਼ਿਆਦਾ ਫਾਈਲ ਸਟਰੋਂਗ ਹੋਊਗੀ। ਤੇ ਜੇ ਤਾਂ ਤੁਹਾਡੇ ਪੇਪਰ ਸਹੀ ਆ ਫੇਰ ਤਾਂ ਤੁਹਾਡਾ 3 ਤੋਂ 6 ਮਹੀਨੇ ਦੇ ਵਿੱਚ ਵਿੱਚ ਜਿਹੜਾ ਇਹ ਕੰਮ ਸਾਰਾ ਹੋ ਜਾਣਾ। ਪੱਕੀ soggiorno ਜੇ ਤੁਹਾਡੀ ਉਹਨੇ ਮਾਲਕ ਨੇ ਹਾਮੀ ਕਰਤੀ ਵੀ ਮੈਂ ਕਨਵਰਜਨ ਦੇ ਤੁਹਾਡੇ ਪੇਪਰ ਭਰ ਦਊਂਗਾ ਤੇ ਮੈਂ ਤੈਨੂੰ ਪੱਕਾ ਰੱਖ ਲੂੰਗਾ, ਫੇਰ ਤਾਂ ਤੁਹਾਡਾ ਗੱਲ ਬਣ ਗਈ। 3 ਤੋਂ 6 ਮਹੀਨੇ ਦੇ ਵਿੱਚ ਵਿੱਚ ਤੁਹਾਡਾ ਜਵਾਬ ਜਿਹੜਾ ਵਾ ਕਸਤੂਰੇ ਤੋਂ ਆ ਜਾਣਾ, ਤੁਹਾਨੂੰ TRC ਮਿਲ ਜਾਣੀ ਸਾਲ ਦੀ 9 ਮਹੀਨੇ ਦੇ ਪੇਪਰਾਂ 'ਚ ਜਾ ਕੇ। ਸੋ ਜਿੱਦਾਂ ਮੈਂ ਕਹਿ ਰਿਹਾ, ਇੰਨਾ ਸੌਖਾ ਨਹੀਂ, ਕਿਉਂਕਿ ਬਹੁਤੇ ਮਾਲਕ ਕੀ ਆ, ਏਜੰਟਾਂ ਨਾਲ ਸੈਟਿੰਗ ਹੁੰਦੀ ਆ, ਉਹ ਜਵਾਬ ਦੇ ਦਿੰਦੇ ਭਾਈ ਮੈਂ ਤਾਂ ਸਿਰਫ ਜਾਂ ਏਜੰਟ ਨਾਲ ਗੱਲ ਹੋਈ ਸੀ ਐਂਟਰੀ ਦੀ, ਕੰਮ ਵੀ ਨਹੀਂ ਮਿਲਦਾ। ਸੋ ਜਦੋਂ ਤੁਸੀਂ 9 ਮਹੀਨਿਆਂ ਦੇ ਪੇਪਰ ਤੇ ਜਾਣਾ, ਇਹ ਚੀਜ਼ ਦਾ ਏਜੰਟ ਨਾਲ ਜ਼ਰੂਰ ਰੱਖੋ ਬਈ ਜਿੱਥੇ ਜਾਣਾ ਕੰਮ ਮਿਲੂਗਾ ਤੇ ਮਾਲਕ soggiorno ਭਰੂਗਾ ਬਈ ਇਹਨੇ 9 ਮਹੀਨੇ ਮੈਨੂੰ ਰੱਖਣਾ ਜਾਂ ਮੈਨੂੰ ਗਾਂਹ ਪਰਮਾਨੈਂਟ ਕਰਾਊਗਾ ਇਹ। ਕਿਉਂਕਿ ਏਜੰਟ ਨੇ ਕੀ ਆ ਤੁਹਾਡੇ ਕੋਲ ਜੇ ਤਾਂ ਹੁਣ 9 ਮਹੀਨਿਆਂ ਦੇ ਤੁਹਾਡੇ 10 ਤੋਂ 12 ਲੱਖ ਰੁਪਈਆ ਲੱਗਦਾ ਵਾ, ਫੇਰ ਤਾਂ ਓਕੇ ਆ, ਪਰ ਮੇਰੇ ਹਿਸਾਬ ਨਾਲ 9 ਮਹੀਨਿਆਂ ਲਈ ਉਹ ਵੀ ਜ਼ਿਆਦਾ ਵਾ, 8 ਤੋਂ 10 ਦੇ ਵਿੱਚ ਵਿੱਚ ਚਾਹੀਦਾ ਵਾ। ਸੋ ਇਸ ਕਰਕੇ ਇਹ ਗੱਲ ਪੱਕੀ ਕਰਕੇ ਜਾਓ ਕਿ ਜੇ 9 ਮਹੀਨਿਆਂ ਤੇ ਤੁਸੀਂ ਸਿਰਫ ਐਂਟਰੀ ਲੈਣੀ ਆ ਫੇਰ ਜਾਣ ਦਾ ਕੋਈ ਫਾਇਦਾ ਨਹੀਂ, ਤੇ ਐਂਟਰੀ ਦੀ ਬਜਾਏ ਗੱਲ ਕਰਕੇ ਜਾਓ ਵੀ ਬੰਦਾ ਸਾਡੀ ਪੱਕੀ soggiorno ਭਰੂਗਾ, ਗਾਂਹ ਸਾਨੂੰ ਜਿਹੜਾ ਇਹ ਪੱਕਾ ਰੱਖ ਸਕੇਗਾ। ਸੋ ਕਈ ਵਾਰ ਕੀ ਹੁੰਦਾ, ਕਈ ਕੰਪਨੀਆਂ ਕਹਿੰਦੀਆਂ ਵੀ ਸਾਨੂੰ ਚਾਹੀਦਾ ਟੈਂਪਰੇਰੀ ਹੈ, ਇਸ ਕਰਕੇ ਉਹ ਤੁਸੀਂ ਆਪਣਾ ਪਹਿਲੇ ਹੀ ਬੰਦੋਬਸਤ ਰੱਖ ਕੇ ਚੱਲਣਾ, ਕੋਈ ਨਾ ਕੋਈ ਅਰੇਂਜ ਹੋ ਜਾਂਦਾ, ਕਿਤੇ ਨਾ ਕਿਤੇ ਹੋ ਜਾਂਦਾ। ਬਾਕੀ ਜੇ ਤੁਸੀਂ ਕਹਿੰਦੇ ਆ ਕਿ 2 ਨੰਬਰ ਵਾਲੇ ਬੰਦੇ, ਉਹ ਰੋਮੇ ਵਾਲੀ ਸਾਈਡ, ਨਪੋਲੋ ਵਾਲੀ ਸਾਈਡ ਜ਼ਿਆਦਾਤਰ ਖੇਤਾਂ ਖੂਤਾਂ 'ਚ ਬੰਦੇ ਉੱਧਰ ਜ਼ਿਆਦਾ 2 ਨੰਬਰ 'ਚ ਕੰਮ ਕਰਦੇ, ਜਿਨ੍ਹਾਂ ਕੋਲ ਪੇਪਰ ਨਹੀਂ ਆ। ਪਰ ਪੇਪਰਾਂ ਤੋਂ ਬਿਨਾਂ ਇਟਲੀ 'ਚ ਪੈਸਾ ਤੁਸੀਂ ਜ਼ਰੂਰ ਉਨਾ ਤਾਂ ਨਹੀਂ ਬਣਾ ਸਕਦੇ, ਬਣਾ ਲੂੰਗੇ, ਪਰ ਉਹ ਰੋਲਣਾ ਹੀ ਆ, ਕਿਉਂਕਿ ਬੰਦਿਆਂ ਨੂੰ 10-10 15-15 ਸਾਲ ਹੋ ਗਏ ਪੇਪਰਾਂ ਤੋਂ ਬਿਨਾਂ। ਸੋ ਪੇਪਰਾਂ ਤੋਂ ਬਿਨਾਂ ਕੋਈ ਕਹਾਣੀ ਗੱਲਬਾਤ ਨਹੀਂ ਹੈ। ਇਹ ਜ਼ਰੂਰ ਹੈ ਤੁਸੀਂ ਕਮਾਈ ਜਾਂਦੇ ਪਿੱਛੇ ਭੇਜੀ ਜਾਂਦੇ, ਸੋ ਉਹ ਵੀ ਕੋਈ ਜ਼ਿੰਦਗੀ ਨਹੀਂ ਹੈ, ਕਿਉਂਕਿ ਕੋਈ ਲੱਗਾ ਵਾ, ਡੇਅਰੀ ਫਾਰਮਾਂ 'ਚ ਲੱਗਾ ਵਾ, ਕੋਈ ਪਸ਼ੂਆਂ ਨੂੰ ਪੱਠੇ ਪਾਉਣ ਲੱਗਾ ਵਾ, ਤੇ ਉੱਥੇ ਹੀ ਸਾਰੀ ਜ਼ਿੰਦਗੀ ਜੰਗਲ 'ਚ ਹੀ ਬਸ, ਕਿਉਂਕਿ ਦੂਰ ਦੂਰ ਤੱਕ ਕੋਈ ਨਾ ਤੁਹਾਨੂੰ ਇਹੋ ਜਿਹੇ ਫਾਰਮਾਂ 'ਚ ਘਰ ਲੱਭਣੇ ਆ ਨਾ ਕੋਈ, ਬਸ ਉੱਥੇ ਰਹਿਣਾ ਤੁਸੀਂ। ਸੋ ਇਸ ਕਰਕੇ ਇਹ ਜਿਹੜੀਆਂ ਚੀਜ਼ਾਂ ਮੈਂ ਤਾਂ ਦੱਸ ਰਿਹਾ, ਇਹ ਬਾਅਦ 'ਚੋਂ ਹੁੰਦੀਆਂ ਵਾ। ਬਾਅਦ 'ਚੋਂ ਆਪਣੇ ਬੰਦੇ ਕਹਿੰਦੇ ਵੀ ਸਾਨੂੰ ਪਤਾ ਨਹੀਂ ਸੀ, ਤਾਂ ਕਰਕੇ ਮੈਂ ਤੁਹਾਨੂੰ ਇਹ ਚੀਜ਼ਾਂ ਦੱਸ ਰਿਹਾ ਕਿ ਤੁਸੀਂ ਪੂਰੀ ਗੱਲਬਾਤ ਕਰਕੇ ਜਾਣੀ ਆ। ਪੱਕੀ soggiorno ਜਦੋਂ ਤੁਸੀਂ ਮਾਲਕ ਕਨਵਰਜੋ ਦੇ ਤੁਹਾਡੇ ਪੇਪਰ ਭਰੂਗਾ, ਉਹ ਵੀ ਹਰ ਸਾਲ ਨਹੀਂ ਭਰ ਹੁੰਦੇ ਕਿਉਂਕਿ ਕੋਟਾ ਹੁੰਦਾ। ਕੋਟੇ 'ਚ ਜਿੰਨੀਆਂ ਫਾਈਲਾਂ ਉਨੇ। ਹੁਣ ਇਟਲੀ ਕਹਿੰਦਾ ਕਿ ਅਸੀਂ ਹਰ ਸਾਲ 1 ਲੱਖ ਤੋਂ ਉੱਤੇ ਬੰਦਾ ਮੰਗਾਉਣਾ। ਹੁਣ ਕੋਟੇ 'ਚ ਫਾਈਲਾਂ ਹੁੰਦੀਆਂ 3 ਤੋਂ 4 ਹਜ਼ਾਰ ਸਾਰੀਆਂ, ਸੋ ਬਾਕੀ ਬੰਦਾ ਕਿੱਥੇ ਜਾਊ? ਸੋ ਇਹ ਚੀਜ਼ਾਂ ਜਿਹੜੀਆਂ ਧਿਆਨ ਦੇਣ ਵਾਲੀਆਂ ਵਾ ਬਈ ਜਿਹੜਾ ਮਾਲਕ ਤੁਹਾਡਾ ਕੰਪਨੀ ਸਟਰੋਂਗ ਹੋਵੇ, ਜਿਹੜਾ ਤੁਹਾਡੇ ਕਨਵਰਜਨ ਦੇ ਪੇਪਰ ਕਰਾ ਦੇ। ਸੋ ਫਾਈਲ ਆਪਣੀ ਪਹਿਲੀ ਰੈਡੀ ਕਰ ਲਓ, ਮਾਲਕ ਨਾਲ ਗੱਲਬਾਤ, ਜਿੱਥੇ ਕੰਪਨੀ ਜਾ ਰਹੇ ਆ, ਤੁਹਾਡਾ ਕੋਈ ਯਾਰ ਦੋਸਤ ਭਰਾ ਬੁਲਾ ਰਿਹਾ, ਉਹਨੂੰ ਕਹੋ ਭਾਈ ਪਹਿਲੀ ਗੱਲ ਕਰ ਲਾ। ਤੇ ਤੁਹਾਨੂੰ ਮੈਂ ਦੱਸਤਾ ਕਿ ਜਾ ਕੇ ਤੁਸੀਂ ਕੰਮ ਨਹੀਂ ਕਰ ਸਕਦੇ ਜਦ ਤੱਕ ਤੁਸੀਂ ਕਨਵਰਜਨ ਦੇ ਜਿਹੜੇ ਪੇਪਰ ਲਾਉਣੇ ਆ। ਉਹ ਕੋਟੇ ਵਿੱਚ ਤੁਹਾਡੀ ਫਾਈਲ ਜਾਊਗੀ 3 ਤੋਂ 6 ਮਹੀਨੇ। ਜਿਵੇਂ ਮੈਂ ਦੱਸਿਆ, ਪ੍ਰੂਫ ਸਾਰੇ ਸਾਂਭ ਕੇ ਰੱਖਣੇ, ਸ਼ਾਪਿੰਗ ਤੋਂ ਲੈ ਕੇ ATM ਤੋਂ ਲੈ ਕੇ ਡਾਕ ਚਿੱਠੀ ਪੱਤਰ ਕੋਈ ਵੀ ਆ, ਕਿਤੇ ਵੀ ਆਉਂਦੇ ਜਾਂਦੇ ਆ, ਉਹ ਸਾਰੇ ਸਾਂਭ ਕੇ ਰੱਖਣੇ ਆ, ਉਹ ਨਾਲ ਲੱਗਣੇ ਆ। ਹੁਣ ਦੇਖਣ ਨੂੰ ਤੇ ਗੱਲ ਆਮ ਲੱਗ ਰਹੀ, ਪਰ ਇਹ ਪ੍ਰੂਫ ਇਮੀਗ੍ਰੇਸ਼ਨ 'ਚ ਹੁੰਦਾ ਕਿ ਮੈਨੂੰ ਇੰਨਾ ਚਿਰ ਹੋ ਗਿਆ ਇਟਲੀ ਆਏ ਨੂੰ, ਤੋਂ ਬਿਨਾਂ ਗੱਲ ਨਹੀਂ ਬਣਨੀ। ਤੇ ਜਿਹੜੀ ਆ ਜੇ ਹੁਣ ਤੁਹਾਡੀ ਫਾਈਲ 'ਚ ਕੋਈ ਵੀ ਡਾਕੂਮੈਂਟ ਵਾ, ਕਮੀ ਪੇਸ਼ੀ ਰਹਿ ਗਈ ਤਾਂ ਉਹਨੂੰ 8 ਤੋਂ 14 ਮਹੀਨੇ ਲੱਗ ਸਕਦੇ। ਤੇ ਜਦ ਤੱਕ ਫਾਈਲ ਚੱਲਦੀ ਆ, ਮਾਲਕ ਪਹਿਲਾਂ ਨਾ ਬਹੁਤੇ ਨਹੀਂ ਰੱਖਦੇ ਵੀ ਹਾਂ ਤੇਰੀ ਕੋਈ ਉੱਧਰੋਂ ਜੈਸ ਨਹੀਂ ਆਉਂਦੀ ਤੇ ਮੈਂ ਤੈਨੂੰ ਕੰਮ ਤੇ ਨਹੀਂ ਬੁਲਾ ਸਕਦਾ, ਉਦੋਂ ਤੱਕ ਤੁਹਾਨੂੰ ਆਪਣਾ ਖਰਚਾ ਪਾਣੀ ਵੀ ਆਪ ਚੱਕਣਾ ਪੈਣਾ। ਸੋ ਇਹ ਚੀਜ਼ਾਂ ਵੀ ਤੁਸੀਂ ਖਿਆਲ 'ਚ ਰੱਖ ਕੇ ਚੱਲੋ। ਸੋ ਫਾਈਲ ਆਪਣੀ ਐਕਿਊਰੇਟ ਰੱਖੋ, ਇਹ ਤੁਹਾਡੀ ਖੁਦ ਦੀ ਜ਼ਿੰਮੇਵਾਰੀ ਹੈ। ਜਾਂਦੇ ਆ ਟੈਕਸ ਨੰਬਰ ਜਿਹੜਾ ਹੋਣਾ, ਉਸ ਤੋਂ ਬਾਅਦ ਸਾਰੀ ਜਿਹੜੀ ਕਾਰਵਾਈ ਸ਼ੁਰੂ ਹੁੰਦੀ ਹੈ। ਸੋ 9 ਮਹੀਨਿਆਂ ਤੇ ਮੈਂ ਤਾਂ ਇਹੀ ਸਲਾਹ ਦਊਂਗਾ ਭਾਈ, 9 ਮਹੀਨਿਆਂ ਤੇ 8-10 ਲਾਉਣ ਦੀ ਬਜਾਏ ਜੇ 12-13 ਲੱਖ ਲਾ ਕੇ ਸਾਲ ਦੇ ਪੇਪਰ ਤੁਸੀਂ ਜਾਂਦੇ ਆ, ਉਹ ਫੇਰ ਵੀ ਵਧੀਆ, ਕਿਉਂਕਿ ਉਹ 'ਚ ਸਾਨੂੰ ਜਿਹੜਾ ਪ੍ਰੋਸੈਸ ਦੁਬਾਰਾ ਜਾ ਕੇ ਨਹੀਂ ਚੱਲਣਾ ਪੈਣਾ। ਜਿੱਦਾਂ ਹੁਣ ਤੁਸੀਂ ਪਹਿਲਾਂ ਹੱਥੇ ਖੱਜਲ ਖੁਆਰ ਹੁੰਦੇ ਆ ਬਈ ਅਪਾਇੰਟਮੈਂਟ ਨਹੀਂ ਮਿਲਦੀ, ਜਾਂ ਜੀ ਹਲੇ ਵੀਜ਼ਾ ਨਹੀਂ ਆਇਆ, ਕੋਈ ਜੈਸ ਨੋ ਨਹੀਂ ਆਉਂਦੀ, ਹਨਾ, ਤੇ ਉਹੀ ਤੁਸੀਂ ਉੱਥੇ ਜਾ ਕੇ ਫਿਰ ਉਡੀਕ ਕਰੀ ਜਾਣੀ ਹੈ ਨਾ, ਫਿਰ ਬੰਦਾ ਪਿੱਛੇ ਨੂੰ ਫੋਨ ਮਾਰਦਾ ਮੈਂ ਫਸ ਗਿਆ, ਹਨਾ। ਸੋ ਇਸ ਕਰਕੇ ਸਾਲ ਦੇ ਪੇਪਰਾਂ ਦੇ ਵੀਹ ਤੇ ਜਾਓ, 9 ਮਹੀਨਿਆਂ ਤੇ ਜਾ ਕੇ ਖੱਜਲ ਖੁਆਰੀ ਆ ਤੇ ਪੇਪਰਾਂ ਦਾ ਦੁਬਾਰਾ ਸਿਰਿਓਂ ਜਿਹੜਾ ਕਰਨਾ ਜਿਹੜਾ ਕਾਫੀ ਦਿੱਕਤ ਦਾ ਸਾਹਮਣਾ ਕਰਨਾ ਪੈਂਦਾ। ਸੋ ਇਹ ਮੈਂ ਬਰੀਫ ਵਿੱਚ ਕੋਸ਼ਿਸ਼ ਕੀਤੀ ਹੈ ਜਾਣਕਾਰੀ ਦੇਣ ਦੀ ਮੋਟੀ-ਮੋਟੀ। ਬਾਕੀ ਜੇ ਤੁਸੀਂ ਹੁਣ 9 ਮਹੀਨੇ ਦੇ ਜਾਂਦੇ ਆ, ਉਹ ਨਿਰਭਰ ਕਰਦਾ ਕਿਹੜੇ ਕੰਮ 'ਚ ਗਏ ਆ, 800 ਤੋਂ ਲੈ ਕੇ 1400 ਯੂਰੋ, 1400 ਤਾਂ ਫੇਰ ਵੀ ਮੈਂ ਜ਼ਿਆਦਾ ਕਹਿ ਤਾ, 800 900 ਇੱਦਾਂ ਹੀ ਮਿਲਦਾ। ਬਾਕੀ ਜੇ 2 ਨੰਬਰ 'ਚੋਂ ਬੰਦਾ ਤਾਂ ਵੀ 800 ਕਮਾਈ ਜਾਂਦਾ ਵਾ, 900 ਕਮਾਈ ਜਾਂਦਾ ਵਾ ਪੇਪਰਾਂ ਤੋਂ ਬਿਨਾਂ ਵਾਲੇ ਵੀ। ਸੋ ਇਹ ਨਾ ਦੇਖੋ ਕਿ ਵੀ ਪੈਸੇ ਇੰਨੇ ਬਣ ਜਾਣੇ ਆ, ਉਹ ਆਪਾਂ ਰਿਕਮੈਂਡ ਨਹੀਂ ਕਰਦੇ 2 ਨੰਬਰ 'ਚ ਸਟੇ ਕਰਨ ਦੀ, ਪਰ ਖੱਜਲ ਖੁਆਰੀ ਜਿਹੜੀ ਆ ਉਹ ਤੁਹਾਨੂੰ ਸਾਹਮਣਾ ਕਰਨੀ ਪੈਣੀ। ਸੋ ਇੱਕ ਸਾਲ ਦੇ ਪੇਪਰਾਂ ਲਈ ਜਾਓ ਤੇ ਇਹ ਜਾਣਕਾਰੀ ਦੱਬ ਕੇ ਸ਼ੇਅਰ ਕਰ ਦਿਓ ਤਾਂ ਕਿ ਜਿਹੜੇ ਉੱਥੇ ਜਾਣ ਦੇ ਚਾਹਵਾਨ ਆ ਜਾਂ ਪੇਪਰ ਭਰਨਾ ਚਾਹੁੰਦੇ, ਉਹਨਾਂ ਤੱਕ ਇਹ ਸਹੀ ਤੇ ਸਟੀਕ ਜਾਣਕਾਰੀ ਪਹੁੰਚ ਸਕੇ। ਦੱਸਿਓ ਕਿਵੇਂ ਲੱਗੀ ਇਹ ਜਾਣਕਾਰੀ, ਲਾਈਕ ਕਮੈਂਟ ਕਰਨਾ। ਮਿਲਦੇ ਹਾਂ ਅਗਲੀ ਵੀਡੀਓ, ਤਦ ਤੱਕ ਲਈ ਰੱਬ ਰਾਖਾ।